ਛਾਲ ਮਾਰੀ ਗਈ। ਮਾਂ ਆਪਣੀ ਬੱਚੀ ਦੇ ਨਾਲ ਨਹਿਰ ਦੇ ਵਿੱਚ ਛਾਲ ਮਾਰ ਦਿੰਦੀ ਹੈ, ਜਿਸ ਵਿੱਚ ਬੱਚੀ ਦੀ ਮੌਤ ਹੋ ਗਈ ਹੈ, ਜਦੋਂ ਕਿ ਮਾਂ ਨੂੰ ਲੋਕਾਂ ਦੇ ਵੱਲੋਂ ਬਚਾ ਲਿਆ ਗਿਆ। ਕਿੱਥੋਂ ਦੀ ਇਹ ਖਬਰ ਹੈ, ਇਸ ਮੁੱਦੇ ਤੇ ਵੀ ਚਰਚਾ ਕਰਾਂਗੇ, ਪਰ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਅੱਜ ਦੇ ਬਜਟ ਦੇ ਵਿੱਚ ਜੋ ਸੰਤ ਸੀਚੇਵਾਲ ਨੂੰ ਲੈ ਕੇ ਪ੍ਰਤਾਪ ਬਾਜਵਾ ਅਤੇ ਸਿਹਤ ਮੰਤਰੀ ਆਹਮੋ ਸਾਹਮਣੇ ਹੋਏ ਨੇ। ਦੱਸ ਦਈਏ ਕਿ ਪੰਜਾਬ ਦੇ ਪਿੰਡਾਂ ਦੇ ਛੱਪੜਾਂ ਦੀ ਸਫਾਈ ਨੂੰ ਲੈ ਕੇ ਸੰਤ ਸੀਚੇਵਾਲ ਦਾ ਜੋ ਮਾਡਲ ਹੈ, ਉਸ ਨੂੰ ਲਾਗੂ ਕਰਨ ਦਾ ਐਲਾਨ ਬਜਟ ਦੇ ਵਿੱਚ ਕੀਤਾ ਗਿਆ ਸੀ ਔਰ ਇਸੇ ਨੂੰ ਲੈ ਕੇ ਪ੍ਰਤਾਪ ਬਾਜਵਾ ਦੇ ਵੱਲੋਂ ਤੰਜ ਕੱਸਿਆ ਜਾਂਦਾ ਹੈ। ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਔਰ ਉਸ ਤੋਂ ਬਾਅਦ ਸਿਹਤ ਮੰਤਰੀ ਵੱਲੋਂ ਜਵਾਬ ਵੀ ਪ੍ਰਤਾਪ ਬਾਜਵਾ ਨੂੰ ਦਿੱਤਾ ਗਿਆ, ਕਿਉਂਕਿ ਸੰਤ ਸੀਚੇਵਾਲ ਉਹਨਾਂ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਸਤਲੁਜ ਜੋ ਵੇਈਂ ਹੈ, ਕਾਲੀ ਵੇਈਂ, ਤਾਂ ਉਸ ਦੀ ਸਫਾਈ ਦਾ ਕੰਮ ਉਹਨਾਂ ਦੇ ਵੱਲੋਂ ਕੀਤਾ ਗਿਆ ਸੀ। ਉਹਨਾਂ ਦਾ ਜੋ ਮਾਡਲ ਹੈ, ਉਸ ਨੂੰ ਕਾਫੀ ਪੰਜਾਬ ਦੇ ਵਿੱਚ ਪਸੰਦ ਵੀ ਕੀਤਾ ਗਿਆ ਸੀ ਔਰ ਮੰਨਿਆ ਜਾ ਰਿਹਾ ਕਿ ਉਹ ਕਾਫੀ ਵਧੀਆ ਮਾਡਲ ਹੈ ਔਰ ਇਸੇ ਨੂੰ ਆਧਾਰ ਬਣਾ ਕੇ ਉਹ ਮਾਡਲ ਪੰਜਾਬ ਦੇ ਪਿੰਡਾਂ ਦੇ ਵਿੱਚ ਲਾਗੂ ਕਰਨ ਦੀ ਜੋ ਐਲਾਨ ਅੱਜ ਕੀਤਾ ਗਿਆ, ਤਾਂ ਉਸ ਨੂੰ ਲੈ ਕੇ ਪ੍ਰਤਾਪ ਬਾਜਵਾ ਅਤੇ ਸਿਹਤ ਮੰਤਰੀ ਆਹਮੋ ਸਾਹਮਣੇ ਹੋ ਜਾਂਦੇ ਨੇ ਬਜਟ ਦੌਰਾਨ ਔਰ ਕੀ ਕੁਝ ਉਹਨਾਂ ਦੋਹਾਂ ਦੇ ਵੱਲੋਂ ਕਿਹਾ ਕਿਹਾ ਗਿਆ, ਪੂਰੇ ਮੁੱਦੇ ਤੇ ਚਰਚਾ ਕਰ ਲੈਂਦੇ ਹਾਂ।
ਮੈਂ ਇਹ ਪੁੱਛਣਾ।
ਜੁੜ ਚੁੱਕੇ ਨੇ ਮੇਰੇ ਸਹਿਯੋਗੀ ਜਤਿੰਦਰ ਖਹਿਰਾ। ਖਹਿਰਾ, ਪਹਿਲਾਂ ਤਾਂ ਸੰਤ ਸੀਚੇਵਾਲ ਦੇ ਮਾਡਲ ਜਿਹੜਾ ਕਿ ਪੰਜਾਬ ਸਰਕਾਰ ਦੇ ਵੱਲੋਂ ਅੱਜ ਐਲਾਨ ਕੀਤਾ ਗਿਆ ਕਿ ਪਿੰਡਾਂ ਦੇ ਵਿੱਚ ਜੋ ਛੱਪੜਾਂ ਦੀ ਸਫਾਈ ਹੈ, ਤਾਂ ਉਸ ਮਾਡਲ ਨੂੰ ਆਧਾਰ ਬਣਾ ਕੇ ਕੀਤੀ ਜਾਵੇਗੀ, ਪਰ ਪ੍ਰਤਾਪ ਬਾਜਵਾ ਉਹਨਾਂ ਨੂੰ ਕੀ ਖੜਕੀ ਗੱਲ ਕਿ ਸੈਸ਼ਨ ਦੇ ਵਿੱਚ ਹੀ ਉਹ ਤੰਜ ਕੱਸਦੇ ਨੇ?
ਦੇਖੋ, ਐਲੀਟ ਕਲਾਸ ਤੇ ਜਿਹੜਾ ਆਪਾਂ ਕਹਿ ਲਈਏ ਕਿ ਦੂਸਰੇ ਜਿਹੜੇ ਹੁੰਦੇ ਆ ਨਾ ਕਾਮਨਰ ਨਾ, ਉਹ ਜੁਗਾੜ ਦੇ ਨਾਲ ਕੰਮ ਕਰਦੇ ਆ। ਸੰਤ ਬਲਬੀਰ ਸਿੰਘ ਸੀਚੇਵਾਲ, ਮੈਂ ਇਹ ਨਹੀਂ ਕਹਿ ਰਿਹਾ ਵੀ ਥਾਪੜ ਯੂਨੀਵਰਸਿਟੀ ਤੋਂ ਪੜ੍ਹੇ ਹੋਣਗੇ ਜਾਂ ਉਹਨਾਂ ਦਾ ਜਿਹੜਾ ਮਾਡਲ ਆ ਉਹ ਥਾਪੜ ਯੂਨੀਵਰਸਿਟੀ ਵਰਗਾ ਹੋਏਗਾ, ਪਰ ਇਹਦੇ 'ਚ ਕੋਈ ਡਿਨਾਈ ਨਹੀਂ ਹੈਗਾ ਵੀ ਕਾਲੀ ਜਿਹੜੀ ਬਈ ਆ ਉਹਨਾਂ ਨੇ ਹੀ ਸਾਫ਼ ਕੀਤੀ ਆ। ਉਹਦੇ 'ਚ ਜਿਹੜੀਆਂ ਬੂਟੀਆਂ ਉੱਗੀਆਂ, ਉਹਨਾਂ ਨੇ ਆਪ ਉਹਦੇ 'ਚੋਂ ਕੱਢੀਆਂ ਨੇ। ਉਹਨਾਂ ਦਾ ਮਾਡਲ ਜਿਹੜਾ ਆ ਉਹ ਆਪ ਉਹਨਾਂ ਨੇ ਤਿਆਰ ਕੀਤਾ ਆ। ਉਸ ਦੇ ਪਾਣੀ ਨੂੰ ਉਹਨਾਂ ਨੇ ਇਵਨ ਦੋ ਕਲੇਮ ਕੀਤਾ ਵੀ ਪੀਣ ਵਰਗਾ ਅਸੀਂ ਬਣਾ ਦਿੱਤਾ ਆ। ਹੁਣ ਜੇ ਲੇਟੈਸਟ ਐਗਜ਼ਾਮਪਲ ਦੇਖ ਲਈਏ ਤੇ ਬੁੱਢਾ ਨਾਲਾ, ਬੁੱਢਾ ਨਾਲੇ ਨੂੰ ਕਿਸੇ ਨੇ ਹੱਥ ਨਹੀਂ ਪਾਇਆ, ਕੋਈ ਮਸ਼ੀਨਰੀ ਨੇ ਹੱਥ ਪਾਇਆ, ਕਿਸੇ ਨੇ ਨਹੀਂ ਪਾਇਆ। ਜਿੰਨੇ ਦਾ ਉਹਦਾ ਬਜਟ ਸੀਗਾ ਉਹ ਤੋਂ ਤਿੱਗਣੇ ਬਜਟ ਤੇ ਲਿਆ ਕੇ ਉਹਨਾਂ ਨੇ ਬੁੱਢਾ ਨਾਲਾ ਜਿਹੜਾ ਆ ਉਸ ਨੂੰ ਸਫਾਈ ਮੁਹਿੰਮ ਸ਼ੁਰੂ ਕਰ ਦਿੱਤੀ ਆ। ਜੇ ਤੁਸੀਂ ਸੁਲਤਾਨਪੁਰ ਵਾਲਾ ਬਜਟ ਦੇਖੋ ਤੇ ਉਹ ਵੀ ਉਹ ਬਜਟ ਆ ਜਿੱਥੇ ਸਰਕਾਰਾਂ ਕਹਿੰਦੀਆਂ ਸੀ ਜਾਂ ਜਿਹੜੇ ਇੰਜੀਨੀਅਰ ਸੀਗੇ, ਜਿਹੜੇ ਐਕਸਪਰਟ ਸੀਗੇ, ਹਾਲਾਂਕਿ ਉਹਨਾਂ ਨੇ ਥਾਪਰ ਯੂਨੀਵਰਸਿਟੀ ਦੇ ਨਾਲ ਵੀ ਕੰਟੈਕਟ ਕੀਤਾ ਸੀ, ਥਾਪਰ ਮਾਡਲ ਵਾਲਿਆਂ ਨਾਲ ਵੀ ਕੰਟੈਕਟ ਕੀਤਾ ਸੀਗਾ। ਉਹਨਾਂ ਦਾ ਜਿਹੜਾ ਮਾਡਲ ਸੀਗਾ ਉਹ ਪਤਾ ਨਹੀਂ ਕਿੰਨੇ ਕਰੋੜ ਰੁਪਈਏ ਮੰਗਦਾ ਸੀਗਾ ਤੇ ਉਹਨਾਂ ਨੇ ਲੱਖਾਂ ਰੁਪਈਆ ਲਾ ਕੇ ਸਿਰਫ ਉਹਦੇ ਵਿੱਚ ਉਹ ਬਈ ਕਲੀਨ ਕਰ ਦਿੱਤੀ। ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਮਾਡਲ ਤੇ ਉਹਨੂੰ ਸਰਵ ਪ੍ਰਮਾਣਿਤ ਕਰਨ ਦੀ ਕੋਈ ਲੋੜ ਵੀ ਨਹੀਂ ਹੈਗੀ ਨਾ। ਹੁਣ ਗੱਲ ਇਹ ਆ ਵੀ ਜੋ ਰਾਜਨੀਤਿਕ ਬੰਦਿਆਂ ਨੂੰ ਸੂਟ ਕਰਦਾ ਉਹ ਉਹੀ ਬੋਲਦੇ ਆ। ਪ੍ਰਤਾਪ ਬਾਜਵਾ ਕਹਿੰਦੇ ਆ ਵੀ ਤੁਸੀਂ ਕਿਸੇ ਪੜ੍ਹੇ ਲਿਖੇ ਬੰਦੇ ਦੀ ਸਲਾਹ ਲੈ ਲਓ, ਕਿਸੇ ਥਾਪਰ ਵਾਲਿਆਂ ਦਾ ਲੈ ਲਓ ਮਾਡਲ, ਕਿਸੇ ਹੋਰ ਬੰਦੇ ਦਾ ਮਾਡਲ ਲੈ ਲਓ, ਤੁਸੀਂ ਸੰਤ ਬਲਬੀਰ ਸਿੰਘ ਸੀਚੇਵਾਲ ਜਿਹਨਾਂ ਦਾ ਮਾਡਲ ਫੇਲ ਹੈ ਉਹ ਕਿਉਂ ਲੈ ਰਹੇ ਹੋ? ਪਰ ਦੂਸਰੇ ਬੰਨੇ ਉੱਥੇ ਹੀ ਜਿਹੜੇ ਡਾਕਟਰ ਬਲਬੀਰ ਆ, ਉਹਨਾਂ ਦਾ ਗੁੱਸਾ ਚੜ੍ਹ ਗਿਆ। ਉਹ ਕਹਿੰਦੇ ਵੀ ਦੇਖੋ, ਪੰਜਾਬ ਦੇ ਵਿੱਚ ਜਿੰਨੇ ਭਲਾਈ ਦੇ ਕੰਮ ਕੀਤੇ ਆ, ਇਹਦੇ ਵਿੱਚ ਕਹਿੰਦੇ ਅਨਡਿਨਾਇਬਲ ਫੈਕਟ ਹੈ ਕਿ ਕਾਲੀ ਬੇਈਂ ਉਹਨਾਂ ਨੇ ਸਾਫ਼ ਕੀਤੀ ਆ ਐਂਡ ਉਹ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਸ ਸਲੋਗਨ ਦੇ ਉੱਤੇ ਜਾਂ ਇਸ ਬਾਣੀ ਦੀਆਂ ਲਾਈਨਾਂ ਦੇ ਉੱਤੇ ਉਹ ਚੱਲਣ ਵਾਲਾ ਬੰਦਾ ਆ, ਤੁਹਾਨੂੰ ਮਾਫੀ ਮੰਗਣੀ ਚਾਹੀਦੀ ਆ। ਵਾਹਵਾ ਉਹਨਾਂ ਦੀ ਖੜਕੀ ਆ। ਪਿੱਛੋਂ ਤਾਂ ਲੋਕੀ ਇਹ ਵੀ ਕਹਿਣ ਡੇ ਸੀਗੇ ਪ੍ਰਤਾਪ ਬਾਜਵਾ ਨੂੰ ਕਿ ਪ੍ਰਤਾਪ ਬਾਜਵਾ ਜੀ, ਤੁਸੀਂ ਆਪਣਾ ਮਾਡਲ ਦੇ ਦਿਓ, ਉਹ ਲਾਗੂ ਕਰ ਦਿੰਨੇ ਆ। ਵੀ ਤੁਸੀਂ ਜਿਹੜਾ ਬੰਦਾ ਕੰਮ ਕਰ ਰਿਹਾ, ਚਾਹੇ ਐਨਵਾਇਰਮੈਂਟਲਿਸਟ ਆ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਚੇਅਰਮੈਨ ਰਹਿ ਚੁੱਕੇ ਨੇ, ਕੁਝ ਤੇ ਉਹਨਾਂ ਦੇ ਕੋਲ ਹੈ ਨਾ, ਜਿਸ ਕਰਕੇ ਉਹਨਾਂ ਨੂੰ ਚੇਅਰਮੈਨ ਲਾ ਦਿੱਤਾ ਆ। ਈਵਨ ਦੋ ਪ੍ਰਤਾਪ ਬਾਜਵਾ ਨੇ ਤੇ ਇਹ ਵੀ ਕਹਿ ਦਿੱਤਾ ਵੀ ਤੁਸੀਂ ਉਹਨੂੰ ਐਮਪੀ ਲਾ ਦਿੱਤਾ, ਇਸ ਕਰਕੇ ਤੁਸੀਂ ਉਹਨਾਂ ਦੇ ਗੁਣਗਾਨ ਕਰਦੇ ਆ, ਉਹ ਤਾਂ ਠੇਕੇਦਾਰ ਆ। ਪਰ ਗੱਲ ਇਹ ਆ ਵੀ ਕੁਝ ਫੈਕਟ ਜਿਹੜੇ ਨੇ, ਬਹੁਤੇ ਲੋਕ ਇਸ ਦੇ ਨਾਲ ਸਹਿਮਤ ਨਹੀਂ ਹੋਣਗੇ। ਸੀਚੇਵਾਲ ਮਾਡਲ ਜਿਹੜਾ ਆ, ਸਰਬ ਪ੍ਰਮਾਣਿਤ ਨਾ ਹੋਵੇ, ਪਰ ਜਿੱਥੇ ਜਿੱਥੇ ਉਹਨਾਂ ਨੇ ਕੰਮ ਕੀਤਾ ਆ, ਉਹ ਕੰਮ ਬਹੁਤ ਵਧੀਆ ਆ। ਪਾਣੀ ਨੂੰ ਬਚਾਇਆ ਉਹਨਾਂ ਨੇ। ਉਹ ਮੈਨੂੰ ਲੱਗਦਾ ਵੀ ਉਹ ਹਮੇਸ਼ਾ ਜਦੋਂ ਸਾਡੀ ਵੀ ਗੱਲ ਹੁੰਦੀ ਆ, ਕਿਸੇ ਮੀਡੀਆ ਵਾਲੇ ਵੀ ਹੁੰਦੀ ਆ, ਕ੍ਰੈਡਿਟ ਵਾਰ ਦੇ ਪਿੱਛੇ ਤੇ ਉਹ ਕਦੀ ਨੱਠੇ ਹੀ ਨਹੀਂ ਹੈਗੇ। ਉਹਨਾਂ ਦਾ ਇੱਕ ਆਪਣਾ ਸੈਟਅਪ ਆ ਸੁਲਤਾਨਪੁਰ ਲੋਧੀ, ਉਹਦੇ ਉੱਤੇ ਉਹ ਕੰਮ ਕਰਦੇ ਆ। ਕੁਝ ਦਾਨੀ ਸੱਜਣ ਆਉਂਦੇ ਆ, ਉਹਨਾਂ ਦਾ ਸਾਥ ਦਿੰਦੇ ਆ, ਨਹੀਂ ਵੀ ਆਉਂਦੇ ਤੇ ਉਹ ਆਪ ਲੱਗੇ ਰਹਿੰਦੇ ਆ। ਅਸੀਂ ਆਪ ਦੇਖਿਆ ਕਿ ਉਹ ਆਪ ਵੜ ਜਾਂਦੇ ਆ ਪਾਣੀ ਦੇ ਵਿੱਚ, ਉਹ ਆਪ ਕੱਢਦੇ ਰਹੇ ਆ। ਇੰਟਰਨੈਟ ਦੇ ਉੱਤੇ ਫੋਟੋਜ਼ ਪਈਆਂ ਨੇ। ਗੱਲ ਸਿਰਫ ਇਹ ਆ ਵੀ ਇਹਨੂੰ ਪੋਲੀਟੀਕਲ ਮੁੱਦਾ ਬਣਾਉਣ ਦੀ ਕੋਈ ਲੋੜ ਹੀ ਨਹੀਂ ਹੈਗੀ, ਕਿਉਂਕਿ ਬਹੁਤ ਸਾਇੰਟੀਫਿਕ ਮੈਟਰ ਆ ਔਰ ਸਿਰਫ ਤੇ ਸਿਰਫ ਉਹਨਾਂ ਚੀਜ਼ਾਂ ਦੇ ਉੱਤੇ ਚੱਲਣਾ ਆ। ਪ੍ਰਤਾਪ ਬਾਜਵਾ ਨੇ ਆਲ ਆਫ ਸਡਨ ਜਿਹੜਾ ਪੂਰੀ ਲਾਈਮਲਾਈਟ ਲੈਣ ਦੇ ਲਈ, ਤੁਸੀਂ ਦੇਖੋ ਵੀ ਮੀਡੀਆ ਦੇ ਵਿੱਚ ਉਹਨਾਂ ਨੂੰ ਹਰ ਜਗ੍ਹਾ ਦੇ ਉੱਤੇ ਲਾਈਮਲਾਈਟ ਮਿਲੀ ਆ, ਸੋਸ਼ਲ ਮੀਡੀਆ ਦੇ ਉੱਤੇ ਮਿਲੀ ਆ, ਮਾਈਕਰੋ ਬਲੌਗਿੰਗ ਸਾਈਟਸ ਦੇ ਉੱਤੇ ਲਾਈਮਲਾਈਟ ਮਿਲੀ ਆ। ਪਰ ਇਹ ਮੈਨੂੰ ਲੱਗਦਾ ਵੀ ਗਲਤ ਚੀਜ਼ ਹੈ। ਜਿਹੜੀ ਚੀਜ਼ ਸਹੀ ਆ, ਉਹਨੂੰ ਸਹੀ ਕਹਿਣ ਦਾ ਮਾਦਾ ਰੱਖਣਾ ਚਾਹੀਦਾ ਤੇ ਜਿਹੜੀ ਗਲਤ ਹੈ, ਉਸ ਨੂੰ ਗਲਤ ਕਹਿਣਾ ਚਾਹੀਦਾ। ਪਰ ਇਹਦਾ ਜਵਾਬ ਜਿਹੜਾ ਸਿਹਤ ਮੰਤਰੀ ਬਲਬੀਰ ਸਿੰਘ ਹੁਣਾਂ ਨੇ ਉਹਨਾਂ ਨੂੰ ਵਾਕਈ ਦਿੱਤਾ ਹੈ।
ਤਾਂ ਬਿਲਕੁਲ ਪ੍ਰਤਾਪ ਬਾਜਵਾ ਤੇ ਸਿਹਤ ਮੰਤਰੀ ਦੇ ਵਿਚਕਾਰ ਬਜਟ ਸੈਸ਼ਨ ਦੇ ਦੌਰਾਨ ਹੀ ਖੜਕੀ ਹੈ ਔਰ ਕੀ ਕੁਝ ਦੋਹਾਂ ਦੇ ਵੱਲੋਂ ਇੱਕ ਦੂਸਰੇ ਨੂੰ ਕਿਹਾ ਗਿਆ, ਤੁਹਾਨੂੰ ਸੁਣਾ ਦਿੰਦੇ ਹਾਂ।
ਤੁਸੀਂ ਕਿਉਂਕਿ ਐਮਪੀ ਤੁਹਾਡੀ ਪਾਰਟੀ ਚੋਂ ਬਣ ਗਿਆ, ਤੁਸੀਂ ਉਹਨੂੰ ਪ੍ਰਮੋਟ ਕਰਨਾ ਸ਼ੁਰੂ ਕਰਤਾ ਯਾਰ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਪਲੀਜ਼ ਬੈਠੋ।
ਵਾਹਿਗੁਰੂ ਦਾ ਨਾਮ ਲਓ ਨਾ, ਐਵੇਂ ਨਾ ਬਿਮਾਰ ਸਾਰੇ ਪੰਜਾਬ ਨੂੰ ਕਰਾ ਦਿਓ।
ਬੈਠੋ, ਬੈਠੋ, ਬੈਠੋ। ਤੁਸੀਂ ਬਾਜਵਾ ਜੀ ਬੈਠੋ। ਹਾਂਜੀ, ਡਾਕਟਰ ਬਲਬੀਰ ਕੁਝ ਕਹਿਣਾ ਚਾਹੁੰਦੇ ਆ।
ਸਰ, ਮੈਂ ਬਾਜਵਾ ਸਾਹਿਬ ਨੂੰ ਕਹਿਣਾ ਜੀ ਕਿ ਉਹਨੂੰ ਕਾਲੀ ਬੇਈਂ ਕਹਿੰਦੇ ਸੀ। ਉਹ ਆਪਣੇ ਜਿਹੜੇ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ, ਔਰ ਉਹਦੇ ਵਿੱਚ ਉਹਨਾਂ ਨੇ ਪਹਿਲਾ ਬੰਦਾ ਸੀ ਜਿਹਨੇ ਛਾਲ ਮਾਰੀ ਆ, ਸੈਂਕੜੇ ਬੰਦਿਆਂ ਨੇ ਛਾਲ ਮਾਰੀ, ਉਹਨਾਂ ਨੇ ਉਹਦੀ ਸਫਾਈ ਕੀਤੀ ਔਰ ਉਹਦੇ ਵਿੱਚ ਜਿਹੜੇ ਸਪ੍ਰਿੰਗਸ ਆ ਪਾਣੀ ਦੇ, ਉਹਦੇ ਵਿੱਚ ਉਹ ਦੁਬਾਰਾ ਤੋਂ ਨਦੀ ਚੱਲਣੀ ਹੋਈ ਆ, ਉਹਨਾਂ ਨੇ ਸੁਰਜੀਤ ਕੀਤੀ ਹੈ। ਇਹ ਬਹੁਤ ਵੱਡੀ ਕੰਟਰੀਬਿਊਸ਼ਨ ਹੈ। ਇਹਦੇ ਵਿੱਚ ਕੋਈ ਇੱਧਰ ਉੱਧਰ ਦੀਆਂ ਗੱਲਾਂ ਕਰ, ਮੈਂ ਇਹ ਆਪਣੇ ਬਾਜਵਾ ਸਾਹਿਬ, ਤੁਹਾਡੇ ਸਟੇਚਰ ਤੋਂ ਇਸ ਸਦਨ ਦੇ ਵਿੱਚ ਇਹ ਚੰਗੀ ਗੱਲ ਨਹੀਂ ਹੈ। ਇਹ ਉਹਦੇ ਨਾਲ ਪੰਜਾਬੀ ਸੱਥ ਬਣੀ ਹੋਈ ਆ, ਲੋਕਾਂ ਦੇ ਸੈਂਟੀਮੈਂਟ ਜੁੜੇ ਹੋਏ ਆ। ਉਹ ਸੱਚੀ ਸੱਚੀ ਸੇਵਾ ਜੇ ਗੁਰੂ ਨਾਨਕ ਦੇਵ ਦੀ ਕਿਸੇ ਨੇ ਕੀਤੀ ਹੈ, ਜੇ ਉਹਦੇ ਰਸਤੇ ਤੇ ਚੱਲਿਆ ਤਾਂ ਬਾਬਾ ਸੀਚੇਵਾਲ ਚੱਲਿਆ ਜੀ।
ਆਪਾਂ ਹੁਣ ਅਗਲਾ ਕੁਐਸਚਨ ਲੈ ਲਈਏ।
ਜਿਹੜਾ ਅਸੀਂ ਸੀਚੇਵਾਲ ਸਾਹਿਬ ਦਾ ਨਾਂ ਲੈਂਦੇ ਹਾਂ, ਇਹ ਕੋਈ ਇੰਜੀਨੀਅਰ ਨੇ ਜੀ?
ਮੈਨੂੰ ਕਾਈਂਡਲੀ ਕਿਰਪਾ ਕਰਕੇ ਦੱਸੋ, you have a Thapar Engineering Institute which is world famous. ਤੁਹਾਡੇ ਕੋਲ ਪੈਕ ਹੈ, ਅਸੀਂ ਪੈਕ ਦੇ ਚੰਡੀਗੜ੍ਹ ਯੂਨੀਵਰਸਿਟੀ ਹੈ ਤਗੜੀ, ਤੁਹਾਡੇ ਕੋਲ ਥਾਪਰ ਹੈ। Who is Seechewal? ਤੁਸੀਂ ਉਹ and it is a failed ਜਿੱਥੇ ਜਿੱਥੇ ਵੀ ਪਿੰਡਾਂ ਵਿੱਚ ਸਾਡੇ ਸਾਰੇ ਪੰਜਾਬ ਐਂਡ ਆਲਰੇਡੀ ਗਵਰਨਮੈਂਟ ਦੀ ਕਮੇਟੀ ਜਿਹੜੀ 21 ਦੀ, ਉਹਨਾਂ ਨੇ ਇੱਥੇ ਬਕਾਇਦਾ ਤੌਰ ਕਿਹਾ ਸੀ। ਤਾਂ why do you name Seechewal who is neither, ਮੇਰਾ ਮਤਲਬ ਕੋਈ ਟ੍ਰੇਨਡ ਨਹੀਂ, ਕੋਈ ਇੰਜੀਨੀਅਰ ਨਹੀਂ, ਸੀਚੇਵਾਲ ਦਾ ਨਾਮ ਦੇ ਦਿੱਤਾ। ਉਹ ਤੇ ਠੇਕੇਦਾਰ ਨੇ ਸੀਚੇਵਾਲ ਸਾਹਿਬ।
ਇੱਕ
ਠੀਕ, ਜਿਹੜਾ ਸੀਚੇਵਾਲ ਸਾਹਿਬ ਨੇ ਉਹ ਤੇ ਖੁਦ ਠੇਕੇ, ਉਹ ਤਾਂ ਕਹਿੰਦੇ ਮੇਰੇ ਕੋਲ ਪਾਈਪਾਂ ਦਿਓ, ਮੇਰੇ ਕੋਲ ਮਟੀਰੀਅਲ ਲਓ, ਮੈਂ ਬਣਾ ਕੇ ਦੇਣਾ। Totally failed. Let us not fool the people of Punjab, sir. Only because he belongs to one particular party. ਉਹਨੂੰ ਆਪਾਂ ਉਹਨੂੰ ਇੱਕ ਵਾਰ ਸੀਚੇਵਾਲ ਨੂੰ ਸਾਰੇ ਪਿੰਡਾਂ ਵਿੱਚ ਫੇਲ ਹੋਇਆ ਪ੍ਰੋਜੈਕਟ। ਉਹ ਥਾਪਰ ਕੋਲੋਂ ਕਰਾਓ, ਪੈਕ ਕੋਲੋਂ ਕਰਾਓ, ਕਿਸੇ ਪੜ੍ਹੇ ਲਿਖੇ ਇੰਸਟੀਚਿਊਟ ਕੋਲੋਂ ਕਰਾਓ ਜੀ।
ਠੀਕ ਠੀਕ ਹੈ, ਠੀਕ ਹੈ, ਠੀਕ।
ਉਹ ਤੁਸੀਂ ਮੈਨੂੰ ਪਿੱਛੇ ਸੇ ਪਤਾ ਨਹੀਂ, ਉਹ ਮੈਨੂੰ ਇਹ ਵੀ ਨਹੀਂ ਪਤਾ ਕਿ ਉਹਨਾਂ ਦੀ, ਚਲੋ I should not say much. ਸੋ ਗੱਲ ਇਹ ਹੈ ਕਿ ਇੱਕ ਸੀਚੇਵਾਲ ਮਾਡਲ ਬਣਾ ਕੇ।
ਤਾਂ ਉਧਰ ਅੱਜ ਬਜਟ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਵੱਡੇ ਐਲਾਨ ਕੀਤੇ ਗਏ। ਕੀ ਕੁਝ ਖਾਸ ਐਲਾਨ ਪੰਜਾਬੀਆਂ ਲਈ ਕੀਤੇ ਗਏ, ਇਸ ਮੁੱਦੇ ਤੇ ਵੀ ਚਰਚਾ ਕਰ ਲੈਂਦੇ ਹਾਂ। ਮੇਰੇ ਨਾਲ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਜਸਪਾਲ ਸੰਧੂ। ਜਸਪਾਲ, ਪੰਜਾਬ ਸਰਕਾਰ ਦੇ ਵੱਲੋਂ ਵੱਡੇ ਐਲਾਨ ਕੀਤੇ ਗਏ ਨੇ, ਕਿਹੜੇ ਕਿਹੜੇ ਐਲਾਨ ਕੀਤੇ ਗਏ?
ਬਿਲਕੁਲ ਮਾਹੀ, ਸਭ ਤੋਂ ਪਹਿਲਾਂ ਤਾਂ ਦੱਸੀਏ ਕਿ ਅੱਜ ਪੰਜਾਬ ਦਾ ਬਜਟ ਜਿਹੜਾ ਉਹ ਪੇਸ਼ ਹੋਇਆ ਤੇ ਸਾਰਿਆਂ ਨੂੰ ਉਮੀਦਾਂ ਸੀ, ਚਾਹੇ ਉਹ ਕੋਈ ਕਿਸਾਨੀ ਵਰਗ ਹੈ, ਚਾਹੇ ਕੋਈ ਸ਼ਡਿਊਲ ਭਾਈਚਾਰਾ ਹੈ, ਤਾਂ ਸਾਰਿਆਂ ਨੂੰ ਆਸਾ ਸੀ ਕਿ ਸਾਡੇ ਵਾਸਤੇ ਕੋਈ ਸਪੈਸ਼ਲ ਬਜਟ ਜਿਹੜਾ ਆ ਉਹ ਦੇਖਣ ਨੂੰ ਮਿਲ ਸਕਦਾ। ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੇਂਡੂ ਤੇ ਸ਼ਹਿਰੀ ਵਿਕਾਸ ਦੀ ਤਰਜੀਹ ਬਹੁਤ ਦਿੱਤੀ ਗਈ ਹੈ। ਸਿੱਖਿਆ ਖੇਤਰ ਤੇ ਵੀ ਕੰਮ ਹੋਇਆ, ਸਿਹਤ ਖੇਤਰ ਤੇ ਵੀ ਕੰਮ ਹੋਇਆ। ਪੇਂਡੂ ਵਿਕਾਸ ਦੇ ਵਾਸਤੇ 3500 ਕਰੋੜ ਜਿਹੜਾ ਆ ਉਹ ਰਾਖਵਾਂ ਰੱਖ ਲਿਆ ਗਿਆ, ਜਿਹਦੇ ਵਿੱਚ ਜਿਹੜੇ ਪਿੰਡਾਂ ਦੇ ਕੰਮ ਨੇ, ਚਾਹੇ ਉਹ ਲਿੰਕ ਰੋਡ ਨੇ, 18,944 ਕਿਲੋਮੀਟਰ ਦੀਆਂ ਸੜਕਾਂ ਜਿਹੜੀਆਂ ਨੇ, ਜਿਹੜੇ ਲਿੰਕ ਰੋਡ ਨੇ ਉਹ ਬਣਾਏ ਜਾਣਗੇ। ਸੋ ਉਹਨਾਂ ਦੀ ਤਜਵੀਜ਼ ਜਿਹੜੀ ਆ ਉਹ ਰੱਖੀ ਗਈ ਹੈ। ਸੋ ਇਸ ਦੇ ਨਾਲ ਹੀ ਜਿਹੜੇ ਵੀ ਪਿੰਡਾਂ ਦੇ ਕੰਮ ਨੇ, ਚਾਹੇ ਛੱਪੜ ਬਣਾਉਣੇ ਆ, ਚਾਹੇ ਸਟਰੀਟ ਲਾਈਟਾਂ ਦੇ ਕੰਮ ਨੇ, ਚਾਹੇ ਕੋਈ ਗਲੀਆਂ ਨਾਲੀਆਂ ਦਾ ਕੰਮ ਹੈ, ਸੋ ਉਹਦੇ ਵਾਸਤੇ ਵੀ 3500 ਕਰੋੜ ਰੁਪਏ ਦਾ ਰਾਖਵਾਂਕਰਨ ਜਿਹੜਾ ਉਹ ਰੱਖਿਆ ਗਿਆ। ਇਸ ਦੇ ਨਾਲ ਹੀ ਸੀਐਮ ਮਾਨ ਹੁਣਾਂ ਨੇ ਖੁਦ ਇਹ ਐਲਾਨ ਕੀਤਾ ਕਿ 2.5 ਲੱਖ ਸਟਰੀਟ ਲਾਈਟਾਂ ਜਿਹੜੀਆਂ ਨੇ ਉਹ ਦਿੱਤੀਆਂ ਜਾਣਗੀਆਂ। ਹੁਣ ਇਹਦੇ ਵਿੱਚ ਵੀ ਇੱਕ ਟਵਿਸਟ ਹੈ ਕਿ ਸਟਰੀਟ ਲਾਈਟਾਂ ਤਾਂ ਦੇ ਦਿੱਤੀਆਂ ਜਾਣਗੀਆਂ, ਪਰ ਉਹ ਲਾਉਣੀਆਂ ਲੋਕਾਂ ਨੂੰ ਆਪਣੇ ਘਰਾਂ ਤੇ ਪੈਣੀਆਂ। ਕੋਈ ਖੰਭਾ ਨਹੀਂ, ਤੁਸੀਂ ਆਪਣੇ ਘਰ ਤੇ ਉਹ ਲਾਈਟ ਲਾਉਣੀ ਹੈ ਤੇ ਉਹਦੀ ਬਿਜਲੀ ਜਿਹੜੀ ਹੈ ਉਹ ਵੀ ਘਰ ਵਾਲੇ ਦੇਣਗੇ। ਉਸ ਤੋਂ ਬਾਅਦ ਜਦੋਂ ਤੁਹਾਨੂੰ ਬਿੱਲ ਆਏਗਾ, ਜੋ ਲਾਈਟ ਦੀ ਕੰਜੰਪਸ਼ਨ ਹੋਈ ਹੈ ਉਨੀ ਕਟੌਤੀ ਕਰਕੇ ਤੁਹਾਨੂੰ ਬਿੱਲ ਜਿਹੜਾ ਆ ਉਹ ਭੇਜ ਦਿੱਤਾ ਜਾਏਗਾ। ਸੋ ਇਸ ਦੇ ਨਾਲ ਸਿਹਤ ਸਹੂਲਤਾਂ ਦੇ ਵਿੱਚ ਵੱਡਾ ਬਦਲਾਅ ਦੇਖਣ ਨੂੰ ਮਿਲਿਆ। ਜਿਹੜਾ ਪਹਿਲਾਂ 5 ਲੱਖ ਦਾ ਬੀਮਾ ਸੀ ਉਹ 10 ਲੱਖ ਤੱਕ ਦਾ ਕਰ ਦਿੱਤਾ ਗਿਆ, ਯਾਨੀ ਕਿ ਹੁਣ ਲੋਕਾਂ ਨੂੰ ਜਿਵੇਂ ਆਯੁਸ਼ਮਾਨ ਕਾਰਡ ਦੇ ਉੱਪਰ ਜਿਹੜਾ 5 ਲੱਖ ਤੱਕ ਦਾ ਇਲਾਜ ਫ੍ਰੀ ਸੀਗਾ, ਉਵੇਂ ਹੀ ਪੰਜਾਬ ਸਰਕਾਰ ਦੇ ਵੱਲੋਂ ਕਾਰਡ ਜਿਹੜਾ ਉਹ ਬਣਾਇਆ ਜਾਊਗਾ। 5 ਲੱਖ ਪਹਿਲਾਂ ਮਾਫ ਸੀ, ਹੁਣ 10 ਲੱਖ ਤੱਕ ਦਾ ਜਿਹੜਾ ਇਲਾਜ ਹੈ ਉਹ ਫ੍ਰੀ ਕਰ ਦਿੱਤਾ ਹੈ। 65 ਲੱਖ ਪਰਿਵਾਰਾਂ ਨੂੰ ਜਿਹੜਾ ਕਵਰ ਕੀਤਾ ਜਾਏਗਾ। ਸਿਹਤ ਯੋਜਨਾ ਬੀਮਾ ਜਿਹੜੀ ਪੰਜਾਬ ਸਰਕਾਰ ਲੈ ਕੇ ਗਈ ਹੈ, ਤਾਂ 65 ਲੱਖ ਪਰਿਵਾਰਾਂ ਨੂੰ ਉਹਦੇ ਵਿੱਚ ਫਾਇਦਾ ਹੋਏਗਾ। ਸੋ ਇਸ ਦੇ ਨਾਲ ਮੁਹੱਲਾ ਕਲੀਨਿਕ ਦੇ ਵਿੱਚ ਆਲਰੇਡੀ ਜਿਹੜਾ ਉਹ ਕੰਮ ਕਰ ਰਿਹਾ, ਸੋ ਇਹਦੇ ਨਾਲ ਵੀ ਹੋਰ ਮੈਡੀਕਲ ਕਾਲਜ ਬਣਾਉਣ ਦੀ ਜਿਹੜੀ ਤਜਵੀਜ਼ ਹੈ ਉਹ ਨਵੇਂ ਬਜਟ ਦੇ ਵਿੱਚ ਰੱਖੀ ਗਈ ਹੈ। ਹਾਲਾਂਕਿ ਤੁਸੀਂ ਹਰੇਕ ਦੇਖੋ ਕਿ ਹਰੇਕ ਜਿਹੜਾ ਬਜਟ ਦਿੱਤਾ ਗਿਆ, ਚਾਹੇ ਉਹ ਸਿੱਖਿਆ ਦਾ ਹੋਵੇ, ਚਾਹੇ ਕਿਸਾਨੀ ਦਾ ਹੋਵੇ, ਚਾਹੇ ਪਰਿਵਾਰ ਭਲਾਈ ਖੇਤਰ ਦਾ ਹੋਵੇ, ਚਾਹੇ ਪੇਂਡੂ ਵਿਕਾਸ ਦਾ, ਤਾਂ ਪਿਛਲੇ ਦੇ ਨਾਲੋਂ ਇਸ ਵਾਰ ਕਈ ਦਰਾਂ ਜਿਹੜੀਆਂ ਨੇ ਉਹ ਵਾਧਾ ਜ਼ਰੂਰ ਹੋਇਆ ਬਜਟ ਦੇ ਵਿੱਚ। ਟੋਟਲ ਬਜਟ ਜਿਹੜਾ ਹੈ 2,36,080 ਕਰੋੜ ਰੁਪਏ ਦਾ ਹੈ, ਜਿਸ ਦੇ ਵਿੱਚੋਂ ਖਾਸ ਤੌਰ ਤੇ ਐਸਸੀ ਭਾਈਚਾਰੇ ਦੇ ਵਾਸਤੇ ਲਗਭਗ ਲਗਭਗ 34% ਟੋਟਲ ਬਜਟ ਦਾ ਹਿੱਸਾ ਜਿਹੜਾ ਆ ਉਹ ਰਾਖਵਾਂਕਰਨ ਰੱਖਿਆ ਗਿਆ, ਯਾਨੀ ਕਿ ਐਸਸੀ ਭਾਈਚਾਰੇ ਨੂੰ ਸਹੂਲਤਾਂ ਦੇਣਾ ਹੋ ਗਿਆ, ਉਹਦੇ ਵਿੱਚ ਚਾਹੇ ਕੋਈ ਮਾਲੀ ਸਹੂਲਤ ਹੈ ਜਾਂ ਫਿਰ ਸ਼ਡਿਊਲ ਕਾਸਟ ਦੇ ਬੱਚਿਆਂ ਨੂੰ ਫੀਸਾਂ ਉਹਨਾਂ ਦੀਆਂ ਪੇ ਕਰਨੀਆਂ। ਸੋ 34% ਯਾਨੀ ਕਿ ਲਗਭਗ 13,000 ਕਰੋੜ ਰੁਪਏ ਦੀ ਰਾਖਵਾਂਕਰਨ ਜਿਹੜਾ ਆ ਸ਼ਡਿਊਲ ਭਾਈਚਾਰੇ ਦੇ ਵਾਸਤੇ ਉਹ ਰੱਖਿਆ ਗਿਆ। ਸੋ ਇਸ ਦੇ ਨਾਲ ਸਿੱਖਿਆ ਦੇ ਖੇਤਰ ਦੀ ਗੱਲ ਕਰਦੇ ਹਾਂ ਤਾਂ ਹੁਣ ਨਵੇਂ ਜਿਹੜੇ ITI college ਹੈ ਉਹ ਲਿਆ ਰਹੀ ਹੈ ਸਰਕਾਰ। ਸੋ ਇਸ ਦੇ ਨਾਲ ਜਿੰਨੀਆਂ ਵੀ ਆਪਣੀਆਂ ਯੂਨੀਵਰਸਿਟੀਆਂ ਹੋ ਗਈਆਂ, ਚਾਹੇ ਸਰਕਾਰੀ ਕਾਲਜ ਹੈ, ਉਹਨਾਂ ਦੀਆਂ ਗ੍ਰਾਂਟਾਂ ਜਿਹੜੀਆਂ ਨੇ ਉਹਦੇ ਵਿੱਚ ਇਜ਼ਾਫਾ ਕਰ ਦਿੱਤਾ ਗਿਆ, ਉਹ ਵਧਾਈਆਂ ਗਈਆਂ ਨੇ। ਇੰਡਸਟਰੀ ਨੂੰ ਧਿਆਨ ਦੇ ਵਿੱਚ ਰੱਖਿਆ ਗਿਆ, ਵਿੱਤੀ ਸਹਾਇਤਾ ਜਿਵੇਂ ਸਬਸਿਡੀ ਹੋ ਜਾਂਦੀ ਹੈ ਜਾਂ ਕਿਸੇ ਨੂੰ ਕੋਈ ਨੁਕਸਾਨ ਹੋ ਜਾਂਦਾ ਹੈ, ਉਹ ਮੁਆਵਜ਼ਾ ਦਿੰਦੀ ਹੈ ਸਰਕਾਰ, ਤਾਂ ਉਹ ਇੰਡਸਟਰੀ ਦੇ ਵਾਸਤੇ, ਉਦਯੋਗ ਦੇ ਵਾਸਤੇ 250 ਕਰੋੜ ਰੁਪਈਆ ਜਿਹੜਾ ਪੰਜਾਬ ਸਰਕਾਰ ਨੇ ਇਸ ਵਾਰ ਰਾਖਵਾਂਕਰਨ ਰੱਖਿਆ। ਹਾਲਾਂਕਿ ਇਹ ਪਹਿਲੀ ਸਰਕਾਰ ਦਾ ਵੀ ਕਿਹਾ ਗਿਆ ਕਿ ਜਦੋਂ ਕਾਂਗਰਸ ਸੀ ਉਦੋਂ 50 ਤੋਂ ਸ਼ਾਇਦ 55 ਕਰੋੜ ਰੁਪਈਆ ਰੱਖਿਆ ਗਿਆ, ਕਹਿੰਦੇ ਅਕਾਲੀਆਂ ਨੇ ਤਾਂ ਦਿੱਤਾ ਹੀ ਨਹੀਂ ਸੀਗਾ ਕੁਛ, ਤੇ ਉਸ ਤੋਂ ਬਾਅਦ ਹੁਣ ਇਹ ਪੰਜਾਬ ਸਰਕਾਰ ਦੇ ਵਾਰੀ ਇਹ ਉਦਯੋਗ ਨੂੰ ਉਤਸ਼ਾਹ ਕਰਨ ਲਈ, ਸਬਸਿਡੀ ਦੇਣ ਲਈ, ਸਹਾਇਤਾ ਦੇਣ ਲਈ 250 ਕਰੋੜ ਰੁਪਈਆ ਇਹਦੇ ਵਿੱਚ ਰੱਖਿਆ ਗਿਆ। ਸੋ ਬਹੁਤ ਸਾਰਾ ਹੋਰ ਵੀ ਨਿੱਕੀਆਂ ਨਿੱਕੀਆਂ ਚੀਜ਼ਾਂ ਜਿਹੜੀਆਂ ਇਸ ਬਜਟ ਦੇ ਵਿੱਚ ਰੱਖੀਆਂ ਗਈਆਂ, ਪਰ ਜਿਵੇਂ ਹੁਣ ਸ਼ਹਿਰੀ ਵਿਕਾਸ ਦੇ ਵਿੱਚ ਕਹਿ ਲਈਏ ਤਾਂ ਅੰਤਰਰਾਸ਼ਟਰੀ ਪੱਧਰ ਦੇ ਹਿਸਾਬ ਦੇ ਨਾਲ ਜਿਹੜੇ ਰੋਡ ਨੇ ਇੱਧਰ ਖਾਸ ਤੌਰ ਤੇ ਚਾਰ ਸ਼ਹਿਰ ਜਿਹੜੇ ਇਹਦੇ ਵਿੱਚ ਦੱਸੇ ਗਏ ਨੇ, ਲੁਧਿਆਣਾ, ਜਲੰਧਰ, ਅੰਮ੍ਰਿਤਸਰ ਤੇ ਮੋਹਾਲੀ, ਇਹਨਾਂ ਦੀਆਂ ਜਿਹੜੀਆਂ 50 ਕਿਲੋਮੀਟਰ ਤੱਕ ਦੀ ਬਾਉਂਡਰੀ ਹੈ ਸੜਕਾਂ ਦੀ ਉਹ ਬਣਾਈਆਂ ਜਾਣਗੀਆਂ। ਜਿਹੜੇ ਖਾਸ ਤੌਰ ਤੇ ਸ਼ਹਿਰਾਂ ਦੇ ਵਿੱਚ ਇਹ ਬਹੁਤ ਸੁਣਨ ਨੂੰ ਮਿਲਦੀ ਸੀ ਕਿ ਲੋਕਾਂ ਦੀ ਸਮੱਸਿਆ ਕਿ ਸੀਵਰੇਜ ਨਹੀਂ ਹੈ, ਸੜਕਾਂ ਜਿਹੜੀਆਂ ਉਹ ਸਾਰੀਆਂ ਟੁੱਟੀਆਂ ਪਈਆਂ ਨੇ, ਕੋਈ ਸ਼ਹਿਰਾਂ ਨੂੰ ਲਿੰਕ ਰੋਡ ਨਹੀਂ ਬਣ ਰਹੇ, ਤਾਂ ਉਹਨਾਂ ਦੇ ਵਾਸਤੇ ਜਿਹੜਾ ਹੁਣ ਖਾਸ ਤੌਰ ਤੇ ਬਜਟ ਜਿਹੜਾ ਉਹ ਪੇਸ਼ ਕੀਤਾ ਗਿਆ। ਈ ਬੱਸਾਂ 347 ਦੇ ਕਰੀਬ ਈ ਬੱਸਾਂ ਜਿਹੜੀਆਂ ਉਹ ਲਿਆਂਦੀਆਂ ਜਾਣਗੀਆਂ ਤੇ 300 ਕਰੋੜ ਰੁਪਏ ਦਾ ਸਪੈਸ਼ਲ ਪੈਕੇਜ ਜਿਹੜਾ ਇਸ ਦੇ ਵਾਸਤੇ ਰੱਖਿਆ ਗਿਆ। ਇੱਕ ਹੋਰ ਜਿਹੜਾ ਯੁੱਧ ਨਸ਼ੇ ਦੇ ਵਿਰੁੱਧ ਜਿਹੜੀ ਸਕੀਮ ਚਲਾਈ ਗਈ ਹੈ, ਰੰਗਲੇ ਪੰਜਾਬ ਸਕੀਮ ਦੀ ਗੱਲ ਕਰਦੇ ਹਾਂ, 585 ਕਰੋੜ ਰੁਪਈਆ ਪੰਜਾਬ ਨੂੰ ਦਿੱਤਾ ਜਾਊਗਾ ਰੰਗਲੇ ਸਕੀਮ ਦੇ ਤਹਿਤ। ਇਹਦੇ ਵਿੱਚ ਕੀ ਹੈ ਕਿ ਹਰੇਕ ਵਿਧਾਨ ਸਭਾ ਹਲਕੇ ਨੂੰ 5-5 ਕਰੋੜ ਰੁਪਈਆ ਦਿੱਤਾ ਜਾਊਗਾ। ਸੋ ਉਹਦੇ ਵਿੱਚ ਜਿਹੜੇ ਵੀ ਪਿੰਡਾਂ ਦੇ ਬਾਕੀ ਕੰਮ ਨੇ ਜਿਹੜੇ ਨਹੀਂ ਹੋ ਪਾਏ, ਉਹ ਚਾਹੇ ਕੋਈ ਵਿਕਾਸ ਪੱਖੀ ਹੈ, ਚਾਹੇ ਕਿਸੇ ਨੂੰ ਸਹੂਲਤ ਦੇਣੀ ਪਿੰਡਾਂ ਦੇ ਵਿੱਚ, ਤਾਂ ਉਹ ਹਰੇਕ ਹਲਕੇ ਨੂੰ 5-5 ਕਰੋੜ ਰੁਪਈਆ ਦਿੱਤਾ ਜਾਊਗਾ ਰੰਗਲੇ ਸਕੀਮ ਦੇ ਤਹਿਤ, ਤਾਂ ਉਹ ਵੀ ਲੋਕਾਂ ਤੱਕ ਜਿਹੜਾ ਹੈ ਉਹ ਪਹੁੰਚੂਗਾ। ਸੋ ਇਸ ਦੇ ਨਾਲ ਹੀ ਅਸੀਂ ਦੂਜੀ ਸਕੀਮ ਦੀ ਗੱਲ ਕਰ ਲੈਂਦੇ ਹਾਂ, ਜਿਵੇਂ ਮੈਂ ਯੁੱਧ ਨਸ਼ਿਆਂ ਵਿਰੁੱਧ ਦੀ ਗੱਲ ਕੀਤੀ ਹੈ, ਮਰਦਮਸ਼ੁਮਾਰੀ ਜਨਗਣਨਾ ਜਿਹੜੀ ਹੈ ਉਹ ਕਰਾਈ ਜਾਏਗੀ। ਸੋ ਜਿਹੜੇ ਸਾਡੇ ਨੌਜਵਾਨ ਨਸ਼ੇ ਦੇ ਨਾਲ ਪੀੜਤ ਨੇ, ਇਸ ਦਲਦਲ ਦੇ ਵਿੱਚ ਫਸ ਚੁੱਕੇ ਨੇ, ਉਹਨਾਂ ਨੂੰ ਕੱਢਣ ਦੇ ਵਾਸਤੇ, ਉਹਨਾਂ ਦਾ ਇਲਾਜ ਕਰਨ ਦੇ ਵਾਸਤੇ ਉਹ ਜਿਹੜੇ ਸੈਂਟਰ ਹੈ ਉਹ ਵੀ ਬਣਾਏ ਜਾਣਗੇ, ਮਰਦਮਸ਼ੁਮਾਰੀ ਵੀ ਕਰਾਈ ਜਾਏਗੀ ਤੇ ਉਹਨਾਂ ਨੂੰ ਮਾਲੀ ਸਹਾਇਤਾ ਵੀ ਦਿੱਤੀ ਜਾਏਗੀ। 150 ਕਰੋੜ ਰੁਪਏ ਦਾ ਉਹ ਬਜਟ ਜਿਹੜਾ ਆ ਉਹ ਵੀ ਰੱਖਿਆ ਗਿਆ। ਸੋ ਇਦਾਂ ਨੇ, ਲਿਸਟ ਬਹੁਤ ਲੰਮੀ ਹੈ, ਹਾਲਾਂਕਿ ਛੋਟੇ ਛੋਟੀਆਂ ਚੀਜ਼ਾਂ, ਪਰ ਅਸੀਂ ਮੋਟੇ ਤੌਰ ਤੇ ਦੱਸ ਰਹੇ ਹਾਂ ਕਿ ਇਸ ਵਾਰ ਬਜਟ ਦੇ ਵਿੱਚ ਕੀ ਸੀਗਾ ਖਾਸ।
ਤਾਂ ਬਿਲਕੁਲ ਪੰਜਾਬ ਸਰਕਾਰ ਦੇ ਵੱਲੋਂ ਇਹ ਵੱਡੇ ਐਲਾਨ ਕੀਤੇ ਗਏ ਨੇ ਸਿੱਖਿਆ ਨੂੰ ਲੈ ਕੇ, ਨਸ਼ੇ ਨੂੰ ਔਰ ਸਿਹਤ ਨੂੰ ਲੈ ਕੇ ਵੱਡੇ ਖਾਸ ਤੌਰ ਤੇ ਫੋਕਸ ਪੰਜਾਬ ਸਰਕਾਰ ਦਾ ਰਿਹਾ, ਕਿਉਂਕਿ ਯੁੱਧ ਨਸ਼ਿਆਂ ਦੇ ਵਿਰੁੱਧ ਪੰਜਾਬ ਸਰਕਾਰ ਦੇ ਵੱਲੋਂ ਛੇੜਿਆ ਗਿਆ ਔਰ ਲਗਾਤਾਰ ਕਾਰਵਾਈਆਂ ਵੀ ਦੇਖਣ ਨੂੰ ਮਿਲੀਆਂ ਨੇ। ਪਰ ਉਹ ਲੋਕ ਜੋ ਨਸ਼ੇ ਦੇ ਵਿੱਚ ਗ੍ਰਸਤ ਹੋ ਚੁੱਕੇ ਨੇ, ਤਾਂ ਉਹਨਾਂ ਨੂੰ ਨਸ਼ੇ ਤੋਂ ਬਾਹਰ ਕਿਸ ਤਰੀਕੇ ਨਾਲ ਕੱਢਿਆ ਜਾਵੇ, ਤਾਂ ਉਹਨਾਂ ਦੀ ਵੀ ਮਰਦਮਸ਼ੁਮਾਰੀ ਕਰਾਈ ਜਾਵੇਗੀ ਔਰ ਉਸ ਤੋਂ ਬਾਅਦ ਉਹਨਾਂ ਦਾ ਟ੍ਰੀਟਮੈਂਟ ਵੀ ਕਰਵਾਇਆ ਜਾਵੇਗਾ ਔਰ ਨਸ਼ੇ ਦੀ ਦਲਦਲ ਚੋਂ ਉਹਨਾਂ ਨੂੰ ਬਾਹਰ ਵੀ ਕੱਢਿਆ ਜਾਵੇਗਾ। ਇਸੇ ਤਰ੍ਹਾਂ ਸਿੱਖਿਆ ਅਤੇ ਸਿਹਤ ਨੂੰ ਲੈ ਕੇ ਵੀ ਵੱਡੇ ਐਲਾਨ ਪੰਜਾਬ ਸਰਕਾਰ ਦੇ ਵੱਲੋਂ ਕੀਤੇ ਗਏ ਨੇ। ਤਾਂ ਉਧਰ ਹੀ ਗੱਲ ਕਰ ਲੈਂਦੇ ਹਾਂ ਇੱਕ ਬੇਹੱਦ ਮੰਦਭਾਗੀ ਖਬਰ ਦੀ। ਬਰਨਾਲਾ ਤੋਂ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਮਾਂ ਵੱਲੋਂ ਆਪਣੀ ਧੀ ਨੂੰ ਲੈ ਕੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਗਈ। 6 ਸਾਲ ਦੀ ਬੱਚੀ ਸੀ, ਦੱਸਿਆ ਜਾ ਰਿਹਾ ਹੈ ਕਿ ਨਹਿਰ ਦੇ ਵਿੱਚ ਡੁੱਬਣ ਕਰਕੇ ਉਸ ਬੱਚੀ ਦੀ ਮੌਤ ਹੋ ਗਈ ਹੈ, ਜਦੋਂ ਕਿ ਲੋਕਾਂ ਦੇ ਵੱਲੋਂ ਮਾਂ ਨੂੰ ਬਚਾ ਲਿਆ ਗਿਆ। ਪਰਿਵਾਰ ਦੇ ਵਿੱਚ ਝਗੜਾ ਸੀ, ਪਰਿਵਾਰਕ ਕਲੇਸ਼ ਰਹਿੰਦਾ ਸੀ, ਜਿਸ ਕਰਕੇ ਔਰਤ ਦੇ ਵੱਲੋਂ ਇਸ ਤਰੀਕੇ ਦਾ ਖੌਫਨਾਕ ਕਦਮ ਚੁੱਕਿਆ ਗਿਆ। ਪਰ ਇੱਕ ਮਾਸੂਮ ਬੱਚੀ ਜਿਸ ਨੂੰ ਇਸ ਪੂਰੇ ਮਾਮਲੇ ਦੇ ਵਿੱਚ ਆਪਣੀ ਜਾਨ ਗਵਾਉਣੀ ਪਈ ਹੈ। ਤਾਂ ਪੂਰਾ ਮਾਮਲਾ ਕੀ ਹੈ, ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਇਸ ਪੂਰੇ ਮਾਮਲੇ ਦੇ ਵਿੱਚ, ਤੁਹਾਨੂੰ ਦਿਖਾ ਦਿੰਦੇ ਹਾਂ।
ਅਸੀਂ ਫੀਲਡ ਦੇ ਵਿੱਚ ਸੀਗੇ ਤਾਂ ਮੈਨੂੰ ਕੁੱਬੇ ਪਿੰਡ ਦੇ ਸਰਪੰਚ ਹਰਦੇਵ ਸਿੰਘ ਜੀ ਦਾ ਫੋਨ ਆਇਆ ਵੀ ਇੱਥੇ ਇੱਕ ਲੇਡੀ ਅਤੇ ਉਹਦੀ ਬੱਚੀ ਨਹਿਰ 'ਚ ਛਾਲ ਮਾਰੀ ਆ, ਵੀ ਉਹਨਾਂ ਦੀ ਇੱਕ 'ਚੋਂ ਡੈਥ ਹੋ ਗਈ ਇੱਕ ਦੀ, ਵੀ ਇੱਕ ਉੱਥੇ ਦੇ ਪਿੰਡ ਦੇ ਲੋਕਾਂ ਨੇ ਕੱਢ ਲਈ, ਬਚਾ ਲਈ। ਤਾਂ ਜਦੋਂ ਮੈਂ ਮੌਕੇ 'ਤੇ ਪਹੁੰਚਿਆ ਤਾਂ ਮਾਮਲਾ ਵੈਰੀਫਾਈ ਕਰਿਆ ਅਤੇ ਰਸਤੇ ਵਿੱਚ ਉਹਦੇ ਪਰਿਵਾਰਕ ਮੈਂਬਰ, ਉਹ ਲੜਕੀ ਜਿਹੜੀ ਮ੍ਰਿਤਕ ਉਹਨਾਂ ਦੀ ਦੋਹਤੀ ਸੀ ਗੁਰਨੀਤ ਕੌਰ, ਉਹਨੂੰ ਹੋਸਪਿਟਲ ਲੈ ਗਏ ਸੀਗੇ, ਤਾਂ ਉੱਥੇ ਡਾਕਟਰ ਨੇ ਉਹਨੂੰ ਮ੍ਰਿਤਕ ਘੋਸ਼ਿਤ ਦਿੱਤਾ। ਅਤੇ ਫਿਰ ਰਾਹ 'ਚ ਅਸੀਂ ਇਹਦਾ ਜਿਹੜਾ ਹਸਬੈਂਡ ਹੈ ਲੜਕੀ ਦਾ, ਮਤਲਬ ਪਿਤਾ, ਡਿਸੀਜ਼ਡ ਦਾ ਪਿਤਾ, ਤਾਂ ਉਹ ਬਾਰੂ ਸਿੰਘ ਨਾਲ ਜਦੋਂ ਗੱਲਬਾਤ ਕੀਤੀ, ਉਹ ਤੋਂ ਮਾਮਲਾ ਕਲੀਅਰ ਹੋਇਆ ਵੀ ਇਹਨਾਂ ਦਾ ਆਪਸ 'ਚ ਜਿਹੜਾ ਹੈਗਾ ਸੀ ਲੜਾਈ ਝਗੜਾ ਵਗੈਰਾ ਚੱਲਦਾ ਰਹਿੰਦਾ ਸੀਗਾ, ਜਿਸ ਕਰਕੇ ਜਿਵੇਂ ਰੁੱਸ ਕੇ ਪੇਕੇ ਚੱਲ ਜਾਣਾ ਜਾਂ ਨਾਨਕੇ ਚਲੇ ਜਾਣਾ, ਇਹ ਹੁੰਦਾ ਸੀਗਾ। ਹੁਣ ਇਹਨਾਂ ਦਾ ਆਪਸੀ ਕੀ ਹੋਇਆ, ਲਾਸਟ ਵਾਰੀ ਇਹਨੇ ਬੱਚੀ ਨੂੰ ਜਦੋਂ ਨਹਿਰ 'ਚ ਸੁੱਟਿਆ ਤਾਂ ਉਹਦੀ ਡੈਥ ਹੋ ਗਈ। ਇਹਨੇ ਫਿਰ ਉਸ ਤੋਂ ਬਾਅਦ ਖੁਦ ਵੀ ਛਾਲ ਮਾਰੀ ਹੈ ਨਹਿਰ 'ਚ। ਤਾਂ ਜਦੋਂ ਉਹ ਨਹਿਰ 'ਚ ਛਾਲ ਮਾਰੀ ਤਾਂ ਉਹ ਪਿੰਡ ਦੇ ਲੋਕਾਂ ਨੇ ਕੱਢ ਲਈ। ਤਾਂ ਇਹ ਫਿਰ ਇਹ ਪਿਤਾ ਦੀ ਸਟੇਟਮੈਂਟ 'ਤੇ ਬੱਚੀ, ਮਰਨ ਵਾਲੀ ਬੱਚੀ ਦੀ ਮਾਤਾ 'ਤੇ 302 ਤਹਿਤ, ਮਤਲਬ ਪੁਰਾਣੀ 302 ਅਤੇ ਨਵੀਂ ਜੇ ਆਪਾਂ ਗੱਲ ਕਰੀਏ 103 ਸਬ ਕਲੌਜ਼ 1 BNS ਤਹਿਤ ਪਰਚਾ ਦਰਜ ਕੀਤਾ ਗਿਆ ਜੀ। ਜਿਹੜੀ ਹੈਗੀ ਆ ਲੇਡੀ ਦੀ ਅਰੈਸਟ ਅਸੀਂ ਪਾ ਚੁੱਕੇ ਹਾਂ।
ਤੇ ਜਿਹੜਾ ਹੈਗਾ ਸਵੇਰੇ ਪੋਸਟਮਾਰਟਮ ਵਗੈਰਾ ਕਰਾ ਕੇ ਬੱਚੀ ਦਾ ਸੰਸਕਾਰ ਕਰਾਇਆ ਜਾਊਗਾ। ਇਹ ਹੁਣ ਤੱਕ ਦੀ ਸਾਡੀ ਜਿਹੜੀ ਹੈਗੀ ਹੈ ਤਫਤੀਸ਼ ਹੈ।
ਮ੍ਰਿਤਕ ਜਿਹੜੀ ਬੱਚੀ ਹੈ, ਉਹਦੀ ਉਮਰ ਕਿੰਨੀ ਕੁ ਹੈਗੀ ਹੈ?
ਜਿਹੜੀ ਬੱਚੀ ਆ, ਉਹਦੀ 5 ਸਾਲ ਉਮਰ ਹੈ।
ਕਾਰਨ ਇਹਦਾ ਜਿਹੜਾ ਹੈਗਾ ਮੈਂਟਲੀ ਜਿਹੜਾ ਡਿਸਪਿਊਟ ਸੀਗਾ ਉਹਦਾ ਆਪਸੀ ਮੈਟਰਮੋਨੀਅਲ?
ਜਿਹੜਾ ਇਹਨਾਂ ਦਾ ਮੈਟਰੀਮੋਨੀਅਲ ਡਿਸਪਿਊਟ ਆ, ਉਹ ਝਗੜਾ ਹੈਗਾ ਅੱਗੇ ਥੋੜ੍ਹਾ ਮੋਟਾ ਜ਼ਿਆਦੇ, ਪਰ ਉਹ ਗੱਲ ਇਹ ਹੈ ਵੀ ਜਿਹੜਾ ਹੈਗਾ ਮੈਟਰੀਮੋਨੀਅਲ ਡਿਸਪਿਊਟ ਨਾਲ ਇਹਦਾ ਬੱਚੀ ਨੂੰ ਨਹਿਰ 'ਚ ਸੁੱਟਣਾ ਨਹੀਂ ਬਣਦਾ ਸੀਗਾ। ਸੁਸਾਈਡਲ ਤਾਂ ਮੰਨਿਆ ਜਾਂਦਾ ਵੀ ਜੇ ਇਹ ਖੁਦ ਡੈਥ ਹੁੰਦੀ ਇਹਦੀ ਤਾਂ।
ਕਤਲ ਦਾ ਪਰਚਾ ਦਰਜ?
ਹਾਂਜੀ ਹਾਂ।
ਅਮਰੀਕਾ ਦੇ ਵੱਲੋਂ ਇੱਕ ਵਾਰ ਫਿਰ ਪ੍ਰਵਾਸੀਆਂ ਨੂੰ ਵੱਡਾ ਝਟਕਾ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਕਿ ਗ੍ਰੀਨ ਕਾਰਡ ਦੀ ਪ੍ਰੋਸੈਸਿੰਗ ਰੋਕ ਦਿੱਤੀ ਗਈ ਹੈ। ਉਹ ਲੋਕ ਜਿਨ੍ਹਾਂ ਦੇ ਵੱਲੋਂ ਉੱਥੇ ਸਿਆਸੀ ਸ਼ਰਨ ਲਈ ਗਈ ਹੈ ਜਾਂ ਫਿਰ ਉਹ ਲੋਕ ਜੋ ਰਿਫਿਊਜੀ ਸਟੇਟਸ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਨੇ, ਤਾਂ ਉਹਨਾਂ ਦੇ ਵੱਲੋਂ ਇਸ ਨੂੰ ਆਧਾਰ ਬਣਾ ਕੇ ਜੇਕਰ ਉੱਥੇ ਗ੍ਰੀਨ ਕਾਰਡ ਲਈ ਅਪਲਾਈ ਕੀਤਾ ਜਾਂਦਾ ਹੈ ਤਾਂ ਉਹਨਾਂ ਨੂੰ ਫਿਲਹਾਲ ਗ੍ਰੀਨ ਕਾਰਡ ਅਮਰੀਕਾ ਦਾ ਨਹੀਂ ਮਿਲੇਗਾ। ਤਾਂ ਵੱਡਾ ਐਲਾਨ ਅਮਰੀਕਾ ਦੀ ਸਰਕਾਰ ਦੇ ਵੱਲੋਂ ਹੀ ਕੀਤਾ ਗਿਆ ਹੈ ਔਰ ਉਦੋਂ ਤੱਕ ਉਹ ਪ੍ਰੋਸੈਸਿੰਗ ਕੀਤੀ ਜਾਵੇਗੀ ਜਦੋਂ ਤੱਕ ਇਹ ਜਾਂਚ ਨਹੀਂ ਹੋ ਜਾਂਦੀ ਕਿ ਇਹ ਲੋਕ ਸਾਡੇ ਦੇਸ਼ ਲਈ, ਯਾਨੀ ਕਿ ਅਮਰੀਕਾ ਲਈ ਕਿਸੇ ਤਰੀਕੇ ਦਾ ਖਤਰਾ ਆਉਣ ਵਾਲੇ ਸਮੇਂ ਦੇ ਵਿੱਚ ਨਹੀਂ ਬਣਨਗੇ। ਤਾਂ ਪੂਰਾ ਬੈਕਗ੍ਰਾਉਂਡ ਉਹਨਾਂ ਦਾ ਖੰਗਾਲਿਆ ਜਾਵੇਗਾ, ਦੇਖਿਆ ਜਾਵੇਗਾ ਕਿ ਕਿਸੇ ਤਰੀਕੇ ਦਾ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਤਾਂ ਨਹੀਂ, ਜਾਂ ਫਿਰ ਇਹ ਲੋਕ ਉਹਨਾਂ ਦੇਸ਼ਾਂ ਤੋਂ ਤਾਂ ਨਹੀਂ ਆਉਂਦੇ ਜਿੱਥੇ ਇਸ ਸਮੇਂ ਯੁੱਧ ਵਾਲੀ ਸਥਿਤੀ ਬਣੀ ਹੋਈ ਹੈ, ਜਾਂ ਫਿਰ ਇਹ ਲੋਕ ਆਉਣ ਵਾਲੇ ਸਮੇਂ ਦੇ ਵਿੱਚ ਅਮਰੀਕਾ ਲਈ ਖਤਰਾ ਤਾਂ ਨਹੀਂ ਬਣ ਸਕਦੇ। ਇਸ ਤਰੀਕੇ ਨਾਲ ਦੇਖਿਆ ਜਾਵੇਗਾ। ਖਾਸ ਤੌਰ ਤੇ ਫਲਸਤੀਨ ਵਰਗੇ ਇਸਲਾਮਿਕ ਦੇਸ਼ਾਂ ਨੂੰ ਟਾਰਗੇਟ ਇਸ ਵਿੱਚ ਕੀਤਾ ਜਾਵੇਗਾ ਔਰ ਉਹ ਦੇਸ਼ ਜਿੱਥੇ ਅੱਤਵਾਦ ਜ਼ਿਆਦਾ ਫੈਲਿਆ ਹੋਇਆ, ਉਹਨਾਂ ਦੇਸ਼ਾਂ ਨੂੰ ਟਾਰਗੇਟ ਕੀਤਾ ਜਾਵੇਗਾ। ਇਸਲਾਮਿਕ ਜੋ ਦੇਸ਼ ਨੇ ਉਹਨਾਂ ਨੂੰ ਜ਼ਿਆਦਾ, ਜੋ ਉੱਥੋਂ ਦੇ ਲੋਕ ਅਪਲਾਈ ਕਰਦੇ ਨੇ ਗ੍ਰੀਨ ਕਾਰਡ ਲਈ, ਤੇ ਉਹਨਾਂ ਨੂੰ ਪਹਿਲਾਂ ਇੱਕ ਲੰਬੀ ਜਾਂਚ ਦੇ ਵਿੱਚੋਂ ਨਿਕਲਣਾ ਪਵੇਗਾ ਔਰ ਜਦੋਂ ਜਾਂਚ ਮੁਕੰਮਲ ਹੋ ਜਾਵੇਗੀ, ਜਦੋਂ ਪੂਰੀ ਤਰੀਕੇ ਦੇ ਨਾਲ ਇਹ ਯਕੀਨੀ ਹੋ ਜਾਵੇਗਾ ਕਿ ਇਹ ਲੋਕ ਅਮਰੀਕਾ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਖਤਰਾ ਨਹੀਂ ਬਣ ਸਕਦੇ, ਤਾਂ ਉਸ ਤੋਂ ਬਾਅਦ ਹੀ ਉਹਨਾਂ ਨੂੰ ਅਮਰੀਕਾ ਦਾ ਗ੍ਰੀਨ ਕਾਰਡ ਦਿੱਤਾ ਜਾਵੇਗਾ। ਤਾਂ ਫਿਲਹਾਲ ਅਮਰੀਕਾ ਦਾ ਗ੍ਰੀਨ ਕਾਰਡ ਰੋਕ ਦਿੱਤਾ ਗਿਆ ਹੈ ਔਰ ਪ੍ਰੋਸੈਸਿੰਗ ਗ੍ਰੀਨ ਕਾਰਡ ਦੀ ਰੋਕ ਦਿੱਤੀ ਗਈ ਹੈ। ਬੀਤੇ ਦਿਨੀ ਵੀ ਇੱਕ ਐਲਾਨ ਸਾਹਮਣੇ ਆਇਆ ਸੀ ਕਿ ਗ੍ਰੀਨ ਕਾਰਡ ਜੋ ਧਾਰਕ ਨੇ ਤਾਂ ਅਮਰੀਕਾ ਦੇ ਵਿੱਚੋਂ ਉਹਨਾਂ ਨੂੰ ਵੀ ਬਾਹਰ ਦਾ ਰਸਤਾ ਦਿਖਾਇਆ ਜਾ ਸਕਦਾ ਹੈ, ਜੇਕਰ ਉਹਨਾਂ ਦਾ ਕਿਸੇ ਤਰੀਕੇ ਦਾ ਕੋਈ ਅਪਰਾਧਕ ਬੈਕਗ੍ਰਾਉਂਡ ਸਾਹਮਣੇ ਆਉਂਦਾ ਜਾਂ ਅਪਰਾਧਕ ਗਤੀਵਿਧੀ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ, ਜਾਂ ਫਿਰ ਜੋ ਸ਼ਰਤਾਂ ਹੁੰਦੀਆਂ ਨੇ ਉਹ ਪੂਰੀਆਂ ਕਰਦੇ ਨੇ ਜਾਂ ਫਿਰ ਨਹੀਂ। ਤਾਂ ਅਮਰੀਕਾ ਦੇ ਵਿਦੇਸ਼ ਮੰਤਰੀ ਦਾ ਬਿਆਨ ਵੀ ਬੀਤੇ ਦਿਨੀ ਸਾਹਮਣੇ ਆਇਆ ਸੀ, ਜਿਸ ਵਿੱਚ ਉਹ ਕਹਿੰਦੇ ਹੋਏ ਨਜ਼ਰ ਆਉਂਦੇ ਨੇ ਕਿ ਗ੍ਰੀਨ ਕਾਰਡ ਦਾ ਮਤਲਬ ਅਮਰੀਕਾ ਦੀ ਸਿਟੀਜ਼ਨਸ਼ਿਪ ਨਹੀਂ ਹੈ। ਜੇਕਰ ਤੁਸੀਂ ਅਮਰੀਕਾ ਦੇ ਵਿੱਚ ਰਹਿਣਾ ਹੈ ਤਾਂ ਤੁਹਾਨੂੰ ਸਹੀ ਤਰੀਕੇ ਦੇ ਨਾਲ ਰਹਿਣਾ ਪਵੇਗਾ ਔਰ ਜੇਕਰ ਕਿਸੇ ਤਰੀਕੇ ਦੀ ਕੋਈ ਕਮੀ ਪੇਸ਼ੀ ਪਾਈ ਜਾਂਦੀ ਹੈ ਤਾਂ ਫਿਰ ਗ੍ਰੀਨ ਕਾਰਡ ਧਾਰਕ ਨੇ ਤਾਂ ਉਹਨਾਂ ਨੂੰ ਵੀ ਅਮਰੀਕਾ ਤੋਂ ਬਾਹਰ ਦਾ ਰਸਤਾ ਦਿਖਾਇਆ ਜਾ ਸਕਦਾ। ਤਾਂ ਲਗਾਤਾਰ ਅਮਰੀਕਾ ਦੇ ਵੱਲੋਂ ਪ੍ਰਵਾਸੀਆਂ ਦੇ ਉੱਤੇ ਸਖਤੀ ਕੀਤੀ ਜਾ ਰਹੀ ਹੈ ਔਰ ਇੱਕ ਹੋਰ ਫੈਸਲਾ ਪ੍ਰਵਾਸੀਆਂ ਦੇ ਖਿਲਾਫ ਇਹ ਅਮਰੀਕਾ ਦੀ ਸਰਕਾਰ ਦੇ ਵੱਲੋਂ ਲਿਆ ਗਿਆ ਹੈ ਔਰ ਗ੍ਰੀਨ ਕਾਰਡ ਦੀ ਪ੍ਰੋਸੈਸਿੰਗ ਰੋਕ ਦਿੱਤੀ ਗਈ ਹੈ। ਉਦੋਂ ਤੱਕ ਗ੍ਰੀਨ ਕਾਰਡ ਦੀ ਪ੍ਰੋਸੈਸਿੰਗ ਨਹੀਂ ਕੀਤੀ ਜਾਵੇਗੀ, ਗ੍ਰੀਨ ਕਾਰਡ ਜਾਰੀ ਨਹੀਂ ਕੀਤੇ ਜਾਣਗੇ, ਜਦੋਂ ਤੱਕ ਪੂਰੇ ਤਰੀਕੇ ਦੇ ਨਾਲ ਇਹ ਯਕੀਨੀ ਨਾ ਬਣਾਇਆ ਜਾਵੇ ਕਿ ਜਿਨ੍ਹਾਂ ਲੋਕਾਂ ਦੇ ਵੱਲੋਂ ਅਪਲਾਈ ਕੀਤਾ ਗਿਆ, ਯਾਨੀ ਕਿ ਬਿਨੈਕਾਰ, ਉਹ ਸਹੀ ਕਿਸੇ ਤਰੀਕੇ ਦਾ ਅਮਰੀਕਾ ਲਈ ਖਤਰਾ ਆਉਣ ਵਾਲੇ ਸਮੇਂ ਦੇ ਵਿੱਚ ਨਹੀਂ ਬਣਨਗੇ।
ਤਾਂ ਇਸ ਦੇ ਨਾਲ ਹੀ ਇਹ ਸੀ ਅੱਜ ਦੀਆਂ ਵੱਡੀਆਂ ਖਬਰਾਂ। ਇਸੇ ਤਰ੍ਹਾਂ ਪੰਜਾਬ ਅਤੇ ਦੇਸ਼ ਵਿਦੇਸ਼ ਦੀਆਂ ਵੱਡੀਆਂ ਖਬਰਾਂ ਉੱਤੇ ਚਰਚਾ ਲਈ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਤੁਸੀਂ ਦੇਖਦੇ ਰਹੋ Jagbani ਟੀਵੀ।